ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ, ਹੋਰ ਸੁਣਾਓ। ਤਾਂ ਹੁਣ ਹੋ ਗਿਆ ਜੀ ਦਾਣੇ ਦਾ ਟਾਈਮ ਤੇ ਧੋਨੀ ਨੇ ਦਾਣਾ ਜੋਖ ਦਿੱਤਾ ਤੇ ਲੈ ਚੱਲਿਆ ਸਾਰਾ ਚੱਕ ਕੇ, ਤੇ ਪਵਨ ਨਾਲ ਫਿਰ ਹੌਲੀ ਹੌਲੀ ਪਾਣੀ ਪੂਣੀ ਸੈੱਟ ਸੁੱਟ ਕਰਦਾ ਕਰਦਾ ਹੁਣ ਤਾਂ ਦਾਣਾ ਭਿਉਂਤਾ ਹੁੰਦਾ। ਤਾਂ ਅੱਜ ਇਹੀ ਆਪਾਂ ਗੱਲ ਕਰਦੇ ਆਂ ਵੀ ਹੁਣ ਜਿਹੜਾ ਦਾਣਾ ਭਿਉਂ ਕੇ ਪਾਉਣ ਲੱਗੇ ਆਪਾਂ, ਕਿਉਂ ਭਿਉਂ ਕੇ ਪਾਉਣ ਲੱਗੇ ਆਪਾਂ, ਇਹੀ ਚੀਜ਼ ਬਾਰੇ ਅੱਜ ਆਪਾਂ ਚਰਚਾ ਕਰਨੀ ਆ, ਆਪਾਂ ਗੱਲਬਾਤ ਕਰਨੀ ਆ। ਵੀਡੀਓ ਵਧੀਆ ਲੱਗਦੀ ਹੈ ਪਹਿਲਾਂ ਹੀ ਚਲਦੀ ਚਲਦੀ ਸ਼ੇਅਰ ਕਰ ਦਿਆ ਕਰੋ ਤੇ ਚਲਦੀ ਚਲਦੀ ਲਾਇਕ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀ ਕਿਹੜੇ ਕਿਹੜੇ ਭਰਾ ਕਿੱਥੋਂ ਕਿੱਥੋਂ ਜੁੜੇ ਆ, ਠੀਕ ਹੈ। ਨਾਲੇ ਬੰਦਾ ਜਿਹੜਾ ਕਮੈਂਟ ਦੇ ਵਿੱਚ ਬੰਦੇ ਦੀ ਜਾਣ ਪਛਾਣ ਬਣੀ ਰਹਿੰਦੀ ਹੈ ਹਨਾ, ਆਪਣੀ ਇੱਕ ਦੂਜੇ ਨੂੰ ਜਾਣਦੇ ਰਹਿੰਦੇ ਆ। ਤਾਂ ਇਹ ਵੀ ਤੁਹਾਨੂੰ ਦੱਸਦੇ ਆ ਵੀ ਭਿਉਣ ਦਾ ਰੀਜਨ ਕੀ ਸੀਗਾ, ਕਿਉਂ ਭਿਉਂ ਕੇ ਜਿਹੜਾ ਦਾਣਾ ਪਾਉਣ ਲੱਗੇ ਆ ਆਪਾਂ, ਕਿਉਂਕਿ ਜਿਹੜਾ ਸੁੱਕਾ ਦਾਣਾ ਉਹ ਵੀ ਆਪਾਂ ਪਾ ਸਕਦੇ ਹਾਂ, ਪਰ ਅਸੀਂ ਜਿਹੜਾ ਦੁੱਧ ਵਾਲੀਆਂ ਨੂੰ ਆ ਗਈਆਂ ਜਿਹੜੀਆਂ ਇੱਧਰਲੀਆਂ ਇੰਨੀਆਂ ਕੁ, ਇਹਨਾਂ ਨੂੰ ਭਿਉਂ ਕੇ ਪਾਉਣ ਲੱਗੇ ਹਾਂ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਆ ਦਾਣਾ ਆ ਸਾਰੀ ਲਾਈਨ ਚੱਲੀ ਹੈ ਜੀ, ਠੀਕ ਹੈ, ਤੁਸੀਂ ਦੇਖਦੇ ਜਾਓ। ਤਾਂ ਸਾਡਾ ਪਵਨ ਝੋਟਾ, ਤਾਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਨੇ ਭਿਉਂ ਕੇ ਖਾਂਦੀ ਹੈ ਭਿਉਂ ਕੇ, ਸੁੱਕੇ ਵਾਲੇ ਨੂੰ ਸੁੱਕਾ, ਬਸ ਇੰਨੇ ਕੁ ਮੱਝਾਂ ਨੂੰ ਭਿਉਂ ਕੇ ਪਾਉਣੇ ਆ। ਤਾਂ ਤੁਸੀਂ ਦੇਖ ਸਕਦੇ ਆ ਜਿਹੜਾ ਦਾਣੇ ਦੀ ਜਿਹੜੀ ਲਾਈਨ ਆ ਉਹ ਪਹਿਲਾਂ ਇਸ ਤਰ੍ਹਾਂ ਮਗਰਲੇ ਪਾਸੇ ਹੋ ਜਾਂਦੇ ਆ, ਹਰ ਮੱਝ ਦਾ ਹਰ ਮਗਰ। ਡੱਡੋ ਨੂੰ ਪਕੌੜੀਆਂ ਹੀ ਨਹੀਂ ਪਾਈਆਂ, ਇਹਨੂੰ ਉਹ ਨਹੀਂ ਪਾ ਕੇ ਲਿਆਇਆ ਡੱਡੋ ਨੂੰ। ਅੱਛਾ ਡੱਡੋ ਤਾਂ ਉਹ ਖੜੀ ਆ ਮੂਹਰੇ ਹੋਏ, ਆਪਾਂ ਰਾਤ ਨੂੰ ਇੱਥੇ ਬੰਨ੍ਹ ਨੇ ਨਾ, ਤਾਂ ਦਿਮਾਗ 'ਚ ਆ ਗਈ। ਹਾਂ, ਤਾਂ ਹੀ ਮੈਂ ਡੱਡੋ ਕਨੀ ਨਹੀਂ ਜਾ ਕੇ ਕਿੱਲੇ ਕਨੀ। ਅੱਜ ਇਹਨੇ ਸੁੱਕੀ ਰੋਟੀ ਵੀ ਨਹੀਂ ਖਾਧੀ ਜਿਹੜੀ ਤੁਸੀਂ ਪਾਈ ਆ ਓਏ, ਊਂ ਹਾਂ ਦਹੀਂ ਦੂਹੀਂ ਖਾਈ ਬੈਠੀ ਆ। ਇਹਨੂੰ ਦੋ ਭਾਂਡੇ ਲੈ ਲਿਆ ਕਰੋ। ਅੱਛਾ ਇਹਨੂੰ ਰੋਟੀ ਘਟਾਉਣੇ, ਤੜਕੇ ਵਾਲੀਆਂ ਰੋਟੀਆਂ ਦੋ ਦੋ ਪਾਓ, ਇਹਨੂੰ ਇੱਕ ਪਾਓ, ਉਹਨੂੰ ਦੋ ਪਾਓ, ਉਹਨੂੰ ਵੱਡੀ ਨੂੰ ਜਿਹੜੀ ਆ ਉਹਨੂੰ ਤਿੰਨ ਪਾਓ, ਦਹੀਂ ਤੇ ਦੁੱਧ ਬਸ ਜ਼ਿਆਦੇ, ਲੱਸੀ ਦਹੀਂ। ਤਾਂ ਦੇਖ ਸਕਦੇ ਹਾਂ ਜੀ ਇੱਥੋਂ ਤੱਕ ਜਿਹੜਾ ਦਾਣਾ ਪਹੁੰਚ ਗਿਆ। ਤਾਂ ਉਦੋਂ ਬਾਅਦ ਨਾਲ ਹਜੇ ਗਾਵਾਂ ਵਾਲਾ ਨਹੀਂ ਇੱਥੇ ਪਾਇਆ ਜੀ, ਇਹ ਕੱਲੀਆਂ ਓਨਲੀ ਝੋਟੀਆਂ ਵਾਲਾ, ਇੱਕ ਇੱਥੇ ਕੱਟੀ ਦੇ ਅੰਦਰ ਆ ਜਾਣਾ, ਨਹੀਂ ਉਹਨਾਂ ਦਾ ਦੋਨਾਂ ਦਾ ਹੋ ਜੋਕ ਕੇ ਰੱਖਿਆ ਪਿਆ। ਪਰ ਜਿਹੜੀਆਂ ਗਾਵਾਂ, ਗਾਵਾਂ ਦਾ ਹਜੇ ਦਾਣਾ ਚੱਕਣ ਗਿਆ, ਕਿਉਂਕਿ ਗਾਵਾਂ ਨੂੰ ਡਰਾਈ ਵੀ ਕਰਨਾ, ਹਜੇ ਦੁੱਧ ਵੀ ਉਸ ਹਿਸਾਬ ਨਾਲ ਵਧੀਆ ਦੇਈ ਜਾਂਦੀਆਂ, ਤਾਂ ਇਹਨਾਂ ਨੂੰ ਦਾਣਾ ਜਿਹੜਾ ਅੱਡ ਪੈਣਾ ਗਾ ਜੀ। ਤਾਂ ਦੇਖ ਸਕਦੇ ਹੋ ਤੁਸੀਂ ਦਾਣਾ ਵੀ ਸਾਰਾ ਜਿਹੜਾ ਜੋਖਿਆ ਪਿਆ। ਤਾਂ ਇਸ ਨੂੰ ਐਂ ਸ਼ੇਅਰ ਕੀਤਾ ਵੀ ਇਸ ਵੇਲੇ ਜਿਹੜਾ ਸੰਨੀ ਦਾ ਟਾਈਮ ਆ। ਹਾਂ ਪੁੱਤ, ਉਹ ਆ ਖਾ ਗਈ ਸੀ, ਉਹ ਰੱਸਾ ਵੱਡਾ ਸੀ, ਲੈ ਰੱਖ ਲਿਆ ਇੱਧਰਲੇ ਪਾਸੇ ਕਰਤਾ। ਆਹ ਕਿਹੜੀ ਦਾ ਦਾਣਾ ਹੈ? ਵੱਧ ਨਹੀਂ ਲੱਗਦਾ ਦਾਣਾ? ਆਹ ਦਾਣਾ ਕਿਹੜੀ ਦਾ ਇਹ ਹੈ? ਆ ਬੱਲੀ ਝੋਟੀ ਦਾ। ਇਹ ਦਾਣਾ ਕਿੰਨਾ ਪਾਉਣਾ ਉਹਨਾਂ? ਹਾਂ ਠੀਕ ਹੈ ਨਾ, ਕੋਈ ਨਾ ਚਲ। ਤਾਂ ਦੇਖ ਸਕਦੇ ਆ ਜੀ ਇਹ ਵੀ ਬਿਲਕੁਲ ਡਰਾਈ ਹੋ ਗਈ ਨਾਲ ਹੈ। ਤੇ ਇੱਥੇ ਰਾਤ ਨੂੰ ਉਹ ਬੰਨ੍ਹ ਦਿੰਦੇ ਦੋ ਝੋਟੀਆਂ ਜਿਹੜੀਆਂ ਹੁਣ ਜਾਣੀ ਕਿ ਵੀ ਜ਼ਿਆਦੇ ਸਾਂਭਣ ਵਾਲੀਆਂ ਆਉਂਦੀਆਂ। ਤਾਂ ਜਿਵੇਂ ਹੁਣ ਇਹ ਮਾੜੀ ਜਿਹੀ ਕਮਜ਼ੋਰ ਸੀ, ਇਹਨੂੰ ਜ਼ਿਆਦਾ ਸਾਂਭੀ ਦਾ ਹੱਥ ਨੇ ਡੱਡੋ ਦੇ ਨਾਲ ਹੀ ਹੁੰਦੀ ਹੈ, ਨਾਲ ਤਾਂ ਅੰਦਰ ਇਹਨਾਂ ਦਾ ਜੀ ਲੱਗ ਜਾਂਦਾ ਦੋਨਾਂ ਦੀ।
ਤਾਂ ਤੂੜੀ ਹਜੇ ਪੁਰਾਣੀ ਚੱਲੀ ਜਾਂਦੀ ਹੈ ਸਾਡੇ ਕੋਲੇ, ਕਿਉਂਕਿ ਤੂੜੀ ਜਿਹੜੀ ਪੁਰਾਣੀ ਆ ਉਹੀ ਅਜੇ ਪਾਉਣੇ ਆ, ਵੀ ਚੱਲ ਉਦੋਂ ਨੂੰ ਜਿਹੜੀ ਆਪਣੀ ਇਹ ਤੂੜੀ ਸਾਰੀ ਰੱਖੀ ਵੀ ਉਦੋਂ 10-15 ਦਿਨਾਂ ਦੀ ਪੁਰਾਣੀ ਹੋ ਜਾਊਗੀ। ਠੀਕ ਹੈ, ਤੇ ਕੇਰਾਂ ਸਾਡੇ ਕੋਲੇ ਹੈਗੀ ਆ ਪੁਰਾਣੀ ਤੂੜੀ ਆਪਣੀ, ਕਿੰਨਾ ਟਾਈਮ ਚੱਲ ਜੂਗੀ? 4-5 ਦਿਨ ਲੰਘ ਜੂ ਹੋਰ, ਉਹੀ 5-10 ਦਿਨ ਹੋ ਜਾਣਗੇ ਆਪਣੀ ਇੰਨੇ ਜੀ। ਚਲੋ 5-10 ਦਿਨਾਂ 'ਚ ਫਰਕ ਪੈ ਜਾਂਦਾ, ਨਵੀਂ ਨਾਲ ਮੋਕ ਮੂਕ ਜਾਂ ਕੋਈ ਪ੍ਰੋਬਲਮ ਪੈਂਦੀ ਹੈ। ਤਾਂ ਬਾਕੀ ਮੱਝਾਂ ਦੇ ਸਰੀਰ ਵੀ ਦੱਸੋ ਵੀ ਕਿਵੇਂ ਆ। ਤੇ ਹਾਂ, ਆਪਾਂ ਗੱਲ ਕਰਦੇ ਹਾਂ ਦਾਣਾ ਭਿਉਣ ਵਾਲੀ। ਦਾਣਾ ਭਿਉਣ ਵਾਲੀ ਗੱਲ ਇੱਦਾਂ ਵੀ ਜਿਵੇਂ ਹੁਣ ਜਿਹੜੇ ਕੱਖ ਹੈ, ਕੱਖ ਸੁੱਕ ਚੱਲੇ, ਕੱਖ ਜੁੜਦੇ ਨਹੀਂ, ਕੱਖ ਘੱਟ ਵੱਢੇ ਜਾਂਦੇ ਆ, ਹਨਾ, ਕਿਉਂਕਿ ਮੱਕੀ ਹਜੇ ਛੋਟੀ ਆ, ਥੋੜ੍ਹੀ ਥੋੜ੍ਹੀ ਹੋ ਜੇ ਜਿਹੜੀ ਵੇਚੀ ਸਰੋਂ ਵਾਲੇ 'ਚ, ਤੇ ਉਹਦੇ ਵਿੱਚ ਹਜੇ ਮੱਕੀ ਤਾਂ 4-4 5-5 ਉਂਗਲੀ ਹੋਈ ਹੈ, ਤਾਂ ਮੱਕੀ ਨੂੰ ਤਾਂ ਹਜੇ ਲੱਗ ਜੂਗਾ 20 ਕੁ ਦਿਨ ਹਜੇ, ਜਦੋਂ ਵਾਢਾ ਲਾਵਾਂਗੇ ਕੱਚੀ ਕੱਚੀ ਨੂੰ। ਤਾਂ ਹੁਣ ਜਿਹੜਾ ਮਤਲਬ ਹਰਾ ਚਾਰਾ ਜਦੋਂ ਘੱਟ ਗਿਆ ਤਾਂ ਹੁਣ ਕੀ ਕਰੀਦਾ ਇਹਨਾਂ ਦਾ? ਹੁਣ ਜਿਹੜਾ ਸਿਸਟਮ ਹੈ ਤੁਸੀਂ ਦੇਖ ਸਕਦੇ ਆ, ਜਿਵੇਂ ਆਹ ਤਾਂ ਸੁੱਕਾ ਹੀ ਖਾਂਦੀ ਹੈ, ਠੀਕ ਹੈ। ਤੇ ਇਹ ਜੇ ਆਪਾਂ ਬੱਠਲ ਦਾ ਲਓ ਵਜਨ ਵੀ ਕਰਕੇ ਤੁਹਾਨੂੰ ਮੈਂ ਦਿਖਾ ਸਕਦਾ ਵੀ ਇਹਦੇ 'ਚ ਵਜਨ ਕਿੰਨਾ ਬਣ ਜਾਂਦਾ। ਇਹਦੇ ਵਜਨ ਤਕਰੀਬਨ ਤਕਰੀਬਨ ਜੇ ਇਹ ਬੱਠਲ ਦੀ ਗੱਲ ਕਰੀਏ 4 ਕਿਲੋ ਦਾਣਾ, ਤਾਂ ਮੇਰੇ ਹਿਸਾਬ ਨਾਲ 6-7 ਕਿਲੋ ਪਾਣੀ ਪੈਂਦਾ ਹੋਊ ਪਵਨ, ਹਨਾ ਇਹਦੇ ਵਿੱਚ। ਇਹ ਤਕਰੀਬਨ 10 ਤੋਂ 12 ਕਿਲੋ ਦਾਣਾ ਹੋਇਆ ਵਾ, ਭਿੱਜਿਆ ਵਾ ਇਹ, ਠੀਕ ਹੈ। ਤੇ ਜਿਹੜੀ ਤੂੜੀ ਆ, ਤੂੜੀ ਪੌਣਾ ਕਿਲੋ 1 ਕਿਲੋ ਦੇ ਲਗਭਗ ਪਊਗੀ ਤੂੜੀ ਇਹਨਾਂ ਨੂੰ। ਆ ਇੱਕ ਟੋਕਰੀ ਪਾਉਣਾ ਉਹਨਾਂ ਪਵਨ ਇੱਕ ਨੂੰ, ਬਸ ਇਹ ਕਿਲੋ ਦੇ ਲਗਭਗ ਤੂੜੀ ਪੈਂਦੀ ਹੈ। ਜਾਣੀ ਕਿ ਵੀ ਇਹੀ ਜੇ ਹਰਾ ਚਾਰਾ ਘੱਟ ਇੰਨੀ ਕਿਲੋ ਤੂੜੀ ਪੈ ਗਈ, ਉੱਤੋਂ 12-13 ਕਿਲੋ ਪੈ ਗਿਆ ਦਾਣਾ ਪਾਣੀ ਦੇ ਵਿੱਚ ਜਿਹੜਾ ਮਿਕਸ ਕੀਤਾ ਵਾ, ਤੇ ਸਾਰਾ ਜਿਹੜਾ ਵਜਨ ਬਣ ਜਾਂਦਾ। ਤਾਂ ਉਹੀ ਦੇਖੋ ਜੀ, ਇੱਕ ਟਾਈਮ ਦੀ 13-14 ਕਿਲੋ ਸਮਾਨ ਹੋ ਗਿਆ, ਆਪਾਂ 12-13 ਕਿਲੋ ਹੀ ਮੰਨੋ ਇੱਕ ਟਾਈਮ ਦਾ ਸਮਾਨ ਹੋ ਗਿਆ। ਹੁਣ ਸ਼ਾਮ ਨੂੰ ਜਿਹੜਾ ਹਰਾ ਚਾਰਾ ਥੋੜ੍ਹਾ ਜਿਹਾ ਹੌਲਾ ਹੋਇਆ ਵਾ, ਜਿਵੇਂ ਇੱਕ ਟੋਕਰੀ ਫੁੱਲ ਭਰ ਕੇ ਹਰੇ ਚਾਰੇ ਦੀ ਮਿਲ ਗਈ, ਅੱਧੀ ਕੁ ਟੋਕਰੀ ਤੂੜੀ ਦੀ ਰਲ ਜਾਂਦੀ ਹੈ, ਵੀ ਜਾਣੀ ਕਿ ਅੱਧਾ ਪੌਣਾ ਕਿਲੋ ਤੂੜੀ ਫੇਰ ਮੰਨ ਲਓ ਫੇਰ ਰਲ ਜਾਂਦੀ ਹੈ, ਉਹਦੇ 'ਚ 5-6 ਕਿਲੋ ਹਰੇ ਦਾ ਹੋ ਜਾਂਦਾ ਵਜਨ, 6 ਕਿਲੋ ਸਮਾਨ ਫੇਰ ਹੋ ਜਾਂਦਾ। ਤਾਂ ਮਤਲਬ ਮੰਨ ਲਓ ਵੀ ਜਿਹੜਾ ਇਹ 13-14 ਕਿਲੋ ਇਹ ਸਮਾਨ ਬਣ ਜਾਂਦਾ, ਲਗਭਗ 20 ਕਿਲੋ ਦੇ ਲਗਭਗ ਆਥਣ ਨੂੰ ਇਹ ਖਾ ਲੈਂਦੀਆਂ। ਇਵੇਂ ਜੇ ਕਰੀ ਤੜਕੇ ਵਾਲਾ ਜਿਹੜਾ ਸਿਸਟਮ ਹੈ, ਤੜਕੇ ਵੀ ਜਿਹੜੀ ਹੁਣ ਸੰਨੀ ਐ ਦਾਣਾ ਭਿਉਂ ਕੇ 12-13 ਕਿਲੋ ਦੇ ਸਮਾਨ ਤੋਂ ਬਾਅਦ ਫਿਰ ਮਤਲਬ ਮੰਨ ਲਾ ਉਨਾ ਕੀ ਫੇਰ ਟੋਕਰੀ ਟੋਕਰੀ ਆ ਜਾਂਦੀ। ਜਾਣੀ ਕਿ ਵੀ ਕਹਿਣ ਦਾ ਭਾਵ ਇਹਨਾਂ ਨੂੰ ਉਹ ਸਮਾਨ ਸਾਰਾ ਉਵੇਂ ਜੇ ਕਰੀ ਜੇ ਹਰਾ ਘੱਟ ਆ ਤੇ ਉਹਦੇ 'ਚ ਵਜਨ ਘੱਟ ਹੈ, ਤਾਂ ਉਸ ਲੋਟ ਇਹਦਾ ਜਿਹੜਾ ਮਟੀਰੀਅਲ ਆ ਸਾਰਾ ਪੂਰਾ ਹੋ ਜਾਂਦਾ। ਤਾਂ ਬਾਕੀ ਦੇਖ ਸਕਦੇ ਆ ਸੰਨੀ ਦਾ ਕੰਮ ਚੱਲੀ ਜਾਂਦਾ ਇਸ ਤਰ੍ਹਾਂ। ਤਾਂ ਮਗਰ ਟੋਮੀ ਮਗਰ ਮੂਹਰੇ ਪਵਨ ਤੂੜੀ ਪਾਈ ਜਾਂਦਾ, ਟੋਮੀ ਇੱਦਾਂ ਪਾਈ ਜਾਂਦਾ। ਜੇ ਕੋਈ ਸੁੱਕਾ ਖਾਂਦੀ ਆ ਸੁੱਕੇ ਵਾਲਾ, ਜਿਹੜਾ ਗਿੱਲਾ ਖਾਂਦੀ ਆ ਗਿੱਲੇ ਵਾਲਾ। ਗਿੱਲੇ ਵਾਲੀਆਂ ਸਾਡੀਆਂ ਮੱਝਾਂ ਉੱਥੋਂ ਤੱਕ ਹੀ ਆ, ਮਤਲਬ ਜਿਹੜੀਆਂ ਆਪਾਂ ਕਹਿੰਦੇ ਹੁੰਦੇ ਸੀ ਵੱਡੀ ਮੱਝ ਹਜੇ ਉਹ ਚੈੱਕ ਹੋ ਗਈ ਰਾਤ ਜੀ, ਉਹ ਕਨਸੀਵ ਹੋ ਗਈ, ਠੀਕ ਹੈ। ਤੇ ਉੱਥੋਂ ਤੱਕ ਹੀ ਮਤਲਬ ਆਪਾਂ ਪਾਉਣੇ ਆ ਉਹ 3, 6, 7, 8, 9, 10, 11 ਤੇ 12, 12 ਮੱਝਾਂ ਨੂੰ ਪਾਉਣੇ ਆ ਜਿਹੜਾ ਦਾਣਾ ਭਿਉਂ ਕੇ ਆ, ਬਾਕੀ ਸਾਰਾ ਸੁੱਕਾ ਖਾਂਦੀਆਂ। ਵੀਡੀਓ ਵਧੀਆ ਲੱਗੀ ਤਾਂ ਓਏ ਉਹ ਦਾਣਾ ਖਾ ਗਈ, ਉਹ ਭੱਜ ਕੇ ਜਾਈ ਪਵਨ ਹੋ ਉਹਦੇ। ਮੈਂ ਨਾਲੇ ਕਹੀ ਜਾਂਦਾ ਪਿਆ ਰੱਸਾ ਤਾਂ ਖੁੱਲ੍ਹਾ ਪਾਇਆ ਪਿਆ, ਤੁਸੀਂ ਐਂ ਨਾ ਰੱਖਿਆ ਕਰੋ ਯਾਰ, ਨਾਲੇ ਦਾਣਾ ਵੇਸਟ ਕਰੀ ਜਾਂਦੇ ਤੁਸੀਂ। ਵੀ ਜਦੋਂ ਤੁਹਾਨੂੰ ਪਤਾ ਐਡਾ ਤਾਂ ਤੁਸੀਂ ਰੱਸਾ ਪਾਇਆ ਵਾ ਉਹਦੇ, ਵੀ ਭਾਈ ਇਹ ਤਾਂ ਦੂਰ ਤੱਕ ਖਾਊਗੀ, ਦੂਰ ਰੱਖਿਆ ਇਹਨੂੰ ਚੱਕ ਕੇ, ਹੁਣ ਇੱਥੋਂ ਤੱਕ ਵੀ ਖਾਊ, ਇਹਦੇ ਰੱਸਾ ਬਹੁਤ ਵੱਡਾ ਵਾਲਾ ਹੈ।